ਹੁਣ ਮੈਂ ਧਨੀਆ ਪਾ ਲਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਲਾਲ ਮਿਰਚ। ਜੇ ਤੁਹਾਡੇ ਕੋਲ ਹਰੀ ਮਿਰਚ ਹੈਗੀ ਆ ਤਾਂ ਉਹ ਪਾ ਲਓ, ਅੱਜ ਮੇਰੇ ਕੋਲ ਹਰੀ ਮਿਰਚ ਨਹੀਂ ਹੈਗੀ। ਮਿਰਚ ਆਪਣੇ ਲੂਣ ਲੋੜ ਅਨੁਸਾਰ ਪਾਉਣੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ। ਲੂਣ ਵੀ ਆਪਣੇ ਲੋੜ ਅਨੁਸਾਰ ਹੀ ਪਾਵਾਂਗੇ ਆਪਾਂ। ਹੁਣ ਆਪਾਂ ਇਹਦੇ ਵਿੱਚ ਲਸਣ ਦਾ ਪਾਊਡਰ ਪਾਵਾਂਗੇ। ਤੁਸੀਂ ਚਾਹੋ ਤਾਂ ਹਰਾ ਲਸ ਕੱਚਾ ਲਸਣ ਵੀ ਜਿਹੜਾ ਸੁੱਕਿਆ ਵਾ ਨਹੀਂ ਹੁੰਦਾ, ਉਹਨੂੰ ਵੀ ਪੀਸ ਕੇ ਪਾ ਸਕਦੇ ਆ। ਮੇਰੇ ਕੋਲ ਪਾਊਡਰ ਹੈਗਾ ਆ ਲਸਣ ਦਾ, ਮੈਂ ਪਾਊਡਰ ਹੀ ਪਾਉਂਗੀ। ਲਸਣ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਗਰਮ ਮਸਾਲਾ। ਤੁਸੀਂ ਦੇਖ ਹੀ ਸਕਦੇ ਆ, ਐਨ ਮੂਲੀਆਂ ਦੇ ਨਾਲ ਮਸਾਲਾ ਤੇ ਧਨੀਆ ਜਿਹੜਾ ਮਿਕਸ ਹੋ ਗਿਆ ਆ। ਇੱਕ ਕੌਲੀ ਤੇ ਇੱਕ ਚਾਹ ਪਾਉਣੀ ਲੈ ਲਈ ਆ ਹੁਣ ਮੈਂ। ਇਹਦੇ ਵਿੱਚ ਜਿਹੜਾ ਇਹ ਰਸ ਹੈ ਮੂਲੀ ਦਾ ਤੇ ਚੁਕੰਦਰ ਦਾ, ਉਹਨੂੰ ਪੁਣ ਦੂੰਗੀ। ਇੱਕ ਨਿੰਬੂ ਇਹਦੇ ਵਿੱਚ ਮੈਂ ਕੱਟ ਕੇ ਨਿਚੋੜ ਦੂੰਗੀ। ਥੋੜ੍ਹਾ ਜਿਹਾ ਮੈਂ ਪਾਉਂਗੀ ਇਹਦੇ ਵਿੱਚ ਕਾਲਾ ਲੂਣ। ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਪਾਣੀ ਹੋਰ ਪਾਉਂਗੀ। ਤੁਸੀਂ ਚਾਹੋ ਤਾਂ ਇਹਨੂੰ ਆਟਾ ਗੁੰਨਣ ਲੱਗੇ ਆਟੇ ਦੇ ਵਿੱਚ ਵੀ ਪਾ ਸਕਦੇ ਆ, ਜੇ ਨਹੀਂ ਪੀਣਾ, ਪਰ ਮੈਨੂੰ ਟੇਸਟੀ ਲੱਗਦਾ, ਮੈਂ ਇਹਨੂੰ ਪੀ ਰਹੀ ਹਾਂ। ਆਟਾ ਨਰਮ ਹੋ ਗਿਆ ਬਿਲਕੁਲ ਤੇ ਹੁਣ ਆਪਾਂ ਇਹਨੂੰ ਬੋਝ ਦੇ ਕੇ ਇਹਨੂੰ ਗੁੰਨ ਲਵਾਂਗੇ। ਗੁੰਨ ਕੇ ਤਾਂ ਇਹਨੂੰ ਰੋਟੀ ਬਣਾਵਾਂਗੇ। ਆਪਾਂ ਰੋਟੀ ਵੇਲ ਲਈ, ਰੋਟੀ ਨੂੰ ਚੱਕ ਲਿਆ। ਇਹਦੀ ਜਗ੍ਹਾ ਆਪਾਂ ਪੇਪਰ ਵਿਛਾ ਕੇ ਰੋਟੀ ਨੂੰ ਪਾਤਾ ਪੇਪਰ ਦੇ ਉੱਪਰ। ਜੇ ਤਾਂ ਤੁਸੀਂ ਮੂਲੀਆਂ ਘੱਟ ਪਾਉਣੀਆਂ ਆ, ਠੀਕ ਹੈ ਜੀ, ਫਿਰ ਤੁਸੀਂ ਚਕਲੇ ਦੇ ਉੱਤੇ ਹੀ ਇਹਨੂੰ ਬਣਾ ਲਓ। ਜੇ ਤੁਸੀਂ ਮੂਲੀਆਂ ਵੱਧ ਪਾਣੀਆਂ ਆ ਤਾਂ ਫਿਰ ਤੁਸੀਂ ਮੇਰੇ ਸੇਮ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣੂਗੀ ਰੋਟੀ। ਹੁਣ ਆਪਾਂ ਇਹਨੂੰ ਇਦਾਂ ਚਮਚੇ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਇਦਾਂ ਸੈੱਟ ਕਰ ਲਵਾਂਗੇ ਤਾਂ ਕਿ ਸਾਡਾ ਜਿੰਨਾ ਵੀ ਮਸਾਲਾ ਆਪਾਂ ਪਾਇਆ ਹੈ ਬਾਹਰ ਨਾ ਨਿਕਲੇ।
ਹੁਣ ਆਪਾਂ ਮਾੜਾ ਜਿਹਾ ਇਹਨੂੰ ਪ੍ਰੈਸ ਕਰ ਦਾਂਗੇ। ਠੀਕ ਆ ਜੀ। ਹੁਣ ਆਪਾਂ ਰੋਟੀ ਨਹੀਂ ਉਠਾਉਣੀ, ਆਪਾਂ ਇਹ ਪੇਪਰ ਹੀ ਉਠਾਵਾਂਗੇ ਤੇ ਸਿੱਧੇ ਹੀ ਤਵੇ ਤੇ ਠਾ। ਹੁਣ ਆਪਾਂ ਇਹਦੇ ਉੱਤੇ ਪਾਵਾਂ ਲਾਵਾਂਗੇ ਘਿਓ। ਚੰਗੀ ਤਰ੍ਹਾਂ ਘਿਓ ਲਾ ਕੇ ਇਹਨੂੰ ਐਨ ਘਿਓ ਲਾ ਦੇਵਾਂਗੇ। ਆਪਾਂ ਸਾਰੇ ਪਰੌਂਠੇ ਇਸੇ ਤਰ੍ਹਾਂ ਪਕਾਉਣੇ ਆ। ਚੰਗੀ ਤਰ੍ਹਾਂ ਇਹਨੂੰ ਰਾੜ ਲਓ। ਮੂਲੀਆਂ ਵਾਲੇ ਪਰੌਂਠੇ ਖਾਣ ਦਾ ਤਾਂ ਤਾਂ ਹੀ ਫਾਇਦਾ ਆ ਜੇ ਅਸੀਂ ਮੂਲੀਆਂ ਇਹਦੇ ਵਿੱਚ ਵੱਧ ਪਾਵਾਂਗੇ। ਜੇ ਮੂਲੀਆਂ ਮਾੜੀਆਂ ਜਿਹੀਆਂ ਪਾਈਆਂ ਫਿਰ ਤਾਂ ਇਹਦਾ ਕੋਈ ਫਾਇਦਾ ਨਹੀਂ ਹੈਗਾ। ਸਾਡੇ ਘਰ ਤਾਂ ਨਾਲੇ ਮੂਲੀ ਵਾਲਾ ਪਰੌਂਠਾ ਤੇ ਆਲੂ ਵਾਲਾ ਪਰੌਂਠਾ ਫੁੱਲ ਭਰ ਕੇ ਹੀ ਖਾਂਦੇ ਆ, ਜਿਸ ਤਰ੍ਹਾਂ ਇਹ ਮੈਂ ਭਰਿਆ ਆ। ਤੁਸੀਂ ਦੇਖ ਸਕਦੇ ਆ ਪਰੌਂਠਾ ਬਿਲਕੁਲ ਬਣ ਕੇ ਤਿਆਰ ਆ। ਦੇਖੋ, ਹੁਣ ਆਪਾਂ ਇਸ ਤਰ੍ਹਾਂ ਕੱਟਾਂਗੇ। ਜੇ ਆਪਾਂ ਨਾ ਨਿਆ ਬੱਚਿਆਂ ਨੂੰ ਦੇ ਰਹੇ ਆ ਤਾਂ ਬੱਚਿਆਂ ਨੂੰ ਖਾਣ ਨੂੰ ਬਹੁਤ ਟੇਸਟੀ ਲੱਗੇ, ਦੇਖਣ ਨੂੰ ਪੀਜ਼ਾ ਟਾਈਪ ਜਿਹਾ ਕੱਟ ਕੇ ਬੱਚਿਆਂ ਨੂੰ ਦੇ ਦਿਓ, ਹਨਾ। ਆ ਵੇਖੋ, ਇਸ ਤਰ੍ਹਾਂ ਕੱਟਾਂਗੇ। ਆ ਦੇਖੋ ਕਿੰਨਾ ਸੋਹਣਾ ਲੱਗਦਾ। ਠੀਕ ਹੈ ਜੀ। ਬੱਚਿਆਂ ਨੂੰ ਅਸੀਂ ਕਿਹੜੀ ਚੀਜ਼ ਖਿਲਾਣੀ ਆ, ਸਾਨੂੰ ਕੋਈ ਨਾ ਕੋਈ ਨਵੀਂ ਟ੍ਰਿਕ ਲੱਭਣੀ ਚਾਹੀਦੀ ਆ, ਤਾਂ ਬੱਚੇ ਖਾਂਦੇ ਆ। ਹੁਣ ਇਹਨੂੰ ਮੱਖਣ ਨਾਲ ਦੇ ਦਿਓ ਜਾਂ ਘੇ ਦਹੀਂ ਨਾਲ ਦੇ ਦਿਓ। ਜੇ ਕਈ ਨਿਆਣੇ ਚਾਹ ਨਾਲ ਖਾ ਕੇ ਸ਼ੌਂਕ ਆ, ਚਾਹ ਨਾਲ ਖਾ ਲਓ। ਚਾਹ ਧਰੀ ਹੋਈ ਹੈ ਬੱਚੀ ਨੇ ਉੱਧਰ, ਉਹ ਦੇਖ ਲਓ। ਇਸੇ ਤਰ੍ਹਾਂ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਜੇ ਤੁਹਾਨੂੰ ਮੇਰੀ ਪਰੌਂਠਿਆਂ ਦੀ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Thank you ਜੀ।